ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੱਲਾ, ਜ਼ਿਲ੍ਹਾ ਤਰਨਤਾਰਨ, ਪਹਿਲਾਂ ਤਹਿਸੀਲ ਖਡੂਰ ਸਾਹਿਬ। ਇਹਨਾਂ ਵੀਰਾਂ ਨੂੰ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਤੇ ਆਓ ਹੁਣ ਫਿਰ ਗੱਲਬਾਤ ਕਰੀਏ ਬਾਈ ਹੁਣ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਸਵਾਗਤ ਬਾਬਾ ਜੀ। Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਬਾਬਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਹਾਂਜੀ।
ਉਹੀ ਵੀਹ ਪੰਜੀ ਸਾਲ ਹੋਏ ਬਾਹਰ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਕੀ ਫਤਿਹ। ਬਾਬਾ ਟਾਈਮ ਹੋ ਗਿਆ ਜੀ।
ਹਾਂਜੀ
ਵਾਹਵਾ ਟਾਈਮ ਵੀਰ ਕੋ ਪਹਿਲੀ ਫੋਨ ਲੱਗੇ ਆ।
ਅੱਛਾ ਚਲੋ ਕੋਈ ਗੱਲ ਨੀ ਫਿਰ, ਕੀ ਜੀ ਕੋਈ ਨਹੀਂ।
ਹਾਂਜੀ ਹਾਂਜੀ
ਤੇ ਲੋਕਲ ਮੰਨ ਲੈਂਦੇ ਜੀ ਫਿਰ।
ਹਾਂਜੀ, ਲੋਕਲ ਜੀ।
ਹਾਂਜੀ, ਲੋਕਲ ਜੀ।
ਤੇ ਕਿੰਨੇ ਪਸ਼ੂ ਲਈ ਜੀ ਅੱਜ?
ਦੋ ਪਸ਼ੂ ਹੈ ਜੀ, ਦੋ ਗਾਈਆਂ ਹੈਗੀਆਂ, ਵੇਚ ਗਈਆਂ ਬਾਹਰ।
ਇੱਕ ਵੀਰ ਜੀ।
ਅੱਛਾ ਚਲੋ।
ਹਾਂਜੀ, ਤੁਹਾਡੇ ਲੇਟ ਹੋ ਗਏ ਤੁਸੀਂ ਥੋੜਾ ਤੇ।
ਚਲੋ ਕੋਈ ਨਹੀਂ, ਕੋਈ ਨਹੀਂ, ਐਂ ਹੀ ਆ ਤੁਹਾਨੂੰ ਫਿਰ ਵਲ ਕੇ ਆਉਣਾ ਪੈਂਦਾ ਹਨਾ ਜੀ।
ਹਾਂਜੀ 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 ਹਾਂਜੀ, ਕਰੀਏ ਜੀ।
ਚਲੋ ਕਰੀ ਸ਼ੁਰੂ ਫਿਰ। ਆ ਜਾਓ ਫਿਰ ਝੋਟੀ ਦਾ ਪਤਾ ਗੱਭਣ ਹੈ ਜੀ ਇਹ?
ਹਾਂਜੀ, ਇਹ ਗੱਭਣ ਹੈ ਜੀ, ਤਿਆਰ ਹੀ ਹੈ ਵੀਰ ਜੀ।
ਅੱਛਾ ਠੀਕ ਆ। ਬਾਈ ਜੀ ਕਿੰਨਾ ਦੁੱਧ ਕਰੂ ਤੁਹਾਡੇ ਸਾਨੂੰ ਜੀ ਇਹ?
ਦੁੱਧ ਵੀ ਜੀ ਚੌਦਾਂ ਪੰਦਰਾਂ ਕਿਲੋ ਦੀ ਗਰੰਟੀ ਦਿੱਤੀ ਪਿਛਲੇ ਘਰ ਵਾਲਿਆਂ ਨੇ।
ਚੌਦਾਂ ਪੰਦਰਾਂ ਕਿਲੋ ਦੀ।
ਹਾਂਜੀ, ਇੱਧਰ ਬਾਕੀ ਨਾਲਾਂ ਨੂਲਾਂ ਵਿਖਾ ਦਿਓ, ਚੈੱਕ ਕਰੋ ਥਣ ਕਿੱਡਾ ਕੁਆਲਿਟੀ ਦਾ ਵੇਖਣ ਲੱਗਾ ਜੀ।
ਬਿਲ- ਬਿਲਕੁਲ।
ਬਾਕੀ ਉਧਰੋਂ ਆਂਦੇ ਲਿਆਂਦੀ ਜੀ ਉਹ।
ਅੱਛਾ ਆਪਾਂ ਇੱਥੋਂ ਲਈ ਹਨਾ।
ਹਾਂਜੀ ਉਧਰ। ਹਾਂਜੀ, ਆਪਾਂ ਇੱਥੋਂ ਲਈ।
ਹਾਂ, ਆਪਾਂ ਇੱਥੋਂ ਲਈ।
ਚਲੋ ਖੋਲੋ ਫਿਰ। ਲਓ ਜੀ ਵੇਖੋ ਵੱਡੀ ਝੋਟੀ ਆ। ਤੇ ਟਾਈਮ ਕਿੰਨਾ ਲੈ ਜੂ ਬਾਈ ਇਹ?
ਟਾਈਮ ਵੀ ਜੀ ਪੰਜ ਚਾਰ ਦਿਨ ਹੀ ਖੜੂਗੀ।
ਇਹ ਹਫਤਾ ਲੈ ਜੂ, ਹਫਤਾ ਲੈ ਜੂ।
ਹਾਂਜੀ, ਹਫਤਾ ਲੈ ਜੂ ਘੱਟੋ ਹਨਾ। ਲਓ ਦੇਖੋ ਜੀ, ਐ ਇੱਕ ਰੰਗ ਬਿਲਕੁਲ ਕਾਲੀ ਸ਼ਾਹ ਝੋਟੀ ਆ। ਤੇ ਦੇਖੋ ਥਣ ਤੋਂ ਬਿਲਕੁਲ ਓਕੇ ਹੋਣਗੇ ਜੀ।
ਹੌਲੀ ਹੌਲੀ ਬਹੁਤ ਵਧੀਆ ਥਣ ਜੀ।
ਆ ਓਕੇ ਓਕੇ ਭਾਈ।
ਥਣ ਵੇਖ ਕੇ ਲਈ ਦੇ ਤੇ
ਬਿਲਕੁਲ। ਆ ਜਾਓ ਜੀ, ਆ ਜਾਓ, ਲਿਆਓ, ਆ ਜਾਓ, ਲਿਆਓ ਲਿਆਓ ਬਸ। ਬਿਲਕੁਲ।
ਬਾਕੀ ਵੀਰ ਜੀ ਬਹੁਤ ਠੰਡੀ ਸੀਲ ਆ,
ਹਾਂਜੀ
ਕੋਈ ਗੱਲ ਹੀ ਨਹੀਂ।
ਬੋਲੋ ਕੀਮਤ ਬੋਲੋ ਜੀ।
ਮੁੱਲ ਵੀ ਜੀ ਇੱਕ ਇੱਕ ਪੰਜ ਕਰਦੇ ਆ,
ਜੈ ਜੀ ਕਰ ਦਿਓ ਮੌਕੇ ਮਾਨਤਨ ਕਿੰਨਾ ਹੋਰ ਹੋ ਜਾਊਗਾ?
ਕਰਾਂਗੇ, ਲੱਖ ਦੀ ਦੇ ਦਈਏ,
ਪਚਾਨਵੇਂ ਹਜ਼ਾਰ ਦੇ ਦਾਂਗੇ।
ਬਸ ਠੀਕ ਆ, ਜਾਣ ਦਿਓ।
ਹੋਰ ਹਜ਼ਾਰ ਖੰਡ ਛੋਟ ਕਰ ਦਾਂਗੇ ਤੁਹਾਡੇ ਵੀਡੀਓ ਦਾ ਮਾਨ ਤਾਨ ਕਰਕੇ।
ਚਲੋ ਕਰ ਦਿਓ ਜੀ, ਕਰ ਦਿਓ, ਬਸ ਠੀਕ। ਨਹੀਂ ਠੀਕ ਆ। ਚਲੋ ਇਹ ਸੂਈ ਆ,
ਹਾਂਜੀ
ਨਹੀਂ ਸੂਈ ਬੱਚੀ ਪਰ ਪਰਸੋਂ ਹੀ ਦਸ ਲੀਟਰ ਬੋਲਾ ਜੀ।
ਦੁੱਧ ਕਿੰਨਾ ਜੀ? ਦਸ ਕਿਲੋ ਬੋਲਾ ਹੀ ਆ।
ਹਾਂਜੀ,
ਹਾਂਜੀ, ਅੱਜ ਹੀ ਸਵੇਰੇ ਸਾਫ਼ ਹੋਈ ਏ ਬੋਲੇ ਤੋਂ।
ਇਹ ਵੀ ਖੋਲੋ ਜੀ। ਬਸ ਠੀਕ ਆ। ਲਓ ਜੀ ਬੱਚਾ ਜੀ,
ਵੱਛੀ ਆਈ ਮੈਂ।
ਬੱਚੀ ਮਗਰ ਚਾਰ।
ਬੱਚੀ ਮਗਰ ਜੀ। ਤਾਂ ਬਾਜੀ ਕਿੰਨਾ ਦੁੱਧ ਕਰੂ ਫਿਰ ਇਹ?
ਦੁੱਧ ਵੀ ਪੰਦਰਾਂ ਸੋਲਾਂ ਕਿਲੋ ਚਵਾਊਗੀ।
ਇਹ ਭਾਈ ਸੋਲਾਂ ਲੀਟਰ
ਸੋਲਾਂ ਕਿਲੋ।
ਹਾਂਜੀ,
ਆ ਜਾਓ।
ਪੋਲੀ ਬਹੁਤ ਵਧੀਆ ਜੀ।
ਨਹੀਂ ਠੀਕ ਆ, ਨਸਲ ਵੇਖ ਤੇ
ਉਹ ਭਾਈ ਦੀ ਬੱਚੇ ਦਾ ਕਰਕੇ ਕਰਦੀ ਹੈ।
ਤਿਆਰ ਤਿਆਰ ਕਰਨਾ ਹੀ ਕਰਨਾ ਮੈਂ, ਤਾਜ਼ੀ ਹੈ ਅਕਸਰ।
ਤੁਸੀਂ ਚੱਲ ਲਿਆ ਨਾ।
ਬਿਲਕੁਲ ਜੀ। ਚੁਆਈ ਜੋ ਵਧੀਆ ਨਿਕਲੀ ਜੀ
ਹਾਂ ਬੱਚਾ। ਹਾਂਜੀ,
ਬਹੁਤ ਜ਼ਿਆਦਾ ਖਰੀ ਜੀ, ਪੋਲੀ
ਚੁਆਈ
ਬਹੁਤ ਵਧੀਆ।
ਰੂੰ ਵਰਗੀ ਜੀ।
ਠੀਕ ਆ।
ਹਾਂਜੀ
ਨਹੀਂ ਸੋਹਣੀ ਬੱਚੀ ਆ ਗਈ ਨਾ।
ਹਾਂਜੀ ਬਾਈ।
ਆਹ ਨਾੜੂ ਵੇਖੋ ਜੀ, ਪਰਸੋਂ ਦੀ ਸੂਈ ਤੇ ਜਦ
ਹਾਂ ਹਾਂਜੀ
ਹਾਂਜੀ,
ਆਹ ਬਹੁਤ ਸੀਲ ਠੰਡੀ।
ਮੁੱਲ ਵੀ ਜੀ ਪੈਂਹਠ ਕਰ ਦੇਦਾ, ਸੱਠ ਦੀ ਦੇ ਦਈਏ,
ਹਾਂਜੀ। ਕਿੰਨੇ ਛੱਡ ਦੋ ਆਪੀ?
ਦੋ ਹਜ਼ਾਰ ਛੱਡਦਾ
ਚਲੋ ਜਾਣ ਦੋ, ਦੇ ਦੇ ਠੀਕ ਕਰ ਦੋ
ਪੂਰੇ ਪਚਵੰਜਾ ਦੀ ਦੇ ਦਈਏ। ਬਾਕੀ ਹੋਰ ਵੀਰ ਕੋਈ ਮਾਨਦਾਨ ਕਰਾਂਗੇ ਬਹੁਤ।
ਕਰ ਦਾਂਗੇ ਜੀ।
ਹਾਂਜੀ, ਦੂਰੋਂ।
ਦੇਖੋ ਜੀ, ਦੋ ਪਸ਼ੂ ਤੇ ਰੇਟ ਵੇਖ ਲਓ ਵੀਰਾਂ ਦਾ, ਬਹੁਤ ਸੋਹਣਾ ਰੇਟ ਆ। ਬਾਕੀ ਮੇਰੇ ਵੀਰ ਇੱਥੇ ਆਓ ਔਰ ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ, ਹਨਾ ਬਾਈ ਜੀ?
ਹਾਂਜੀ
ਹਾਂਜੀ ਹਾਂਜੀ,
ਪੂਰੀ
ਹਾਂਜੀ ਹਾਂਜੀ।
ਆਪਦੀ ਵੀਰ ਜੀ ਤਸੱਲੀ ਕਰੋ, ਆਪਾਂ ਲਾਮਾ ਨਹੀਂ ਕਿਸੇ ਤੋਂ ਲੈਣਾ।
ਤਸੱਲੀ ਨਾਲ। ਹਾਂਜੀ ਹਾਂ, ਬਿਲਕੁਲ।
ਪਹਿਲੀ ਵੀਡੀਓ ਬਣਾਉਣ ਲੱਗੇ ਆ।
ਹਾਂਜੀ
ਆਪਦੀ ਗੱਬਣ ਮੈਂ ਪਾਸ ਕਰਕੇ ਖੜੋ, ਸੂਈ
ਬਿਲਕੁਲ,
ਤੇ ਪੱਕੇ ਖੜੋ ਜੀ।
ਮੈਂ ਨੂੰ ਸੂਈ ਗਾਂ ਨੂੰ ਚੋ ਕੇ ਖੜੋ ਆਪਦਾ ਦੋ ਡੰਗ।
ਟਿੱਪ ਕੇ ਖੜੋ। ਬਿਲਕੁਲ ਬਿਲਕੁਲ।
ਗੱਬਣ ਮੈਂ ਟਿੱਪ ਕੇ ਖੜੋ, ਆਪਦੀ ਵਰਾ ਕੇ ਪੂਰੀ ਖੜੋ।
ਹਾਂਜੀ, ਚਲੋ ਬੋਲੋ ਜੀ ਫਿਰ ਨੰਬਰ ਬੋਲੋ ਜੀ ਆਪਣਾ।
ਹਾਂਜੀ, ਨੰਬਰ ਵੀ ਜੀ ਇਕਿਆਸੀ ਚਾਰ ਚੌਂਹਠ ਗਿਆਰਾਂ ਦੋ ਪਚਵੰਜਾ, ਇਕਿਆਸੀ ਚਾਰ ਚੌਂਹਠ ਗਿਆਰਾਂ ਦੋ ਪਚਵੰਜਾ।
ਠੀਕ ਆ। ਪਿੰਡ?
ਪਿੰਡ ਕੱਲਾ ਜੀ,
ਨੜਿਨਵੇਂ ਇੱਕ ਦੋਵੇਂ ਲਿਖਾ ਦਿੰਦੇ,
ਹਾਂਜੀ,
ਪਿੰਡ ਕੱਲਾ ਜੀ।
ਦੋਵੇਂ ਨੰਬਰ।
ਇੱਕ ਨੰਬਰ ਉਹ ਨੜਿਨਵੇਂ ਇੱਕ ਉਨਾਹਠ ਪੰਜਾਹ ਅੱਠ ਸਤਵੰਜਾ। ਪਿੰਡ ਆਪਣਾ ਕੱਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਸਤਿ ਸ਼੍ਰੀ ਅਕਾਲ।
ਇਧਰੋਂ ਛੇ ਚੱਕ ਦੇ ਵੀ ਨੇੜੇ ਪੈਂਦਾ
ਗੋਇੰਦਵਾਲ ਤੋਂ ਛੇ ਚੱਕ।
ਹਾਂਜੀ,
ਤੇ ਇਧਰੋਂ ਕੰਗ ਵੀ ਆਪਣੇ ਨੇੜੇ ਪੈਂਦਾ ਜੀ, ਵਿਚਕਾਰ ਪੈਂਦੇ ਵੀਰ ਜੀ ਆਪਾਂ।
ਚਲੋ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਹੂੰ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ।